ਐ ਭਾਈ ਧੰਨ ਮੇਰੇ ਕਲਗੀ ਵਾਲਿਆ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਲਓ ਜੀ, ਆਪਾਂ ਅੱਜ ਪਹੁੰਚੇ ਹਾਂ ਜੀ ਪੰਜਾਬੀ ਲੋਕ ਗਾਇਕ Manjit Pappu ਜੀ ਦੇ ਕੋਲ, ਤੇ ਸ਼ਹੀਦੀ ਦਿਹਾੜੇ ਤੁਹਾਨੂੰ ਪਤਾ ਜਿੱਦਾਂ ਚੱਲ ਰਿਹਾ ਜੀ। ਪਿਛਲੇ ਸਾਲ ਵੀ Jazzy B ਰਿਕਾਰਡਸ ਤੇ ਇਹਨਾਂ ਦਾ ਇੱਕ ਧਾਰਮਿਕ ਗੀਤ ਰਿਲੀਜ਼ ਹੋਇਆ ਸੀ, ਇੱਕ ਜੋੜਾ ਚਮਕੌਰ ਇੱਕ ਜੋੜਾ ਸਰਹੰਦ, ਤੇ ਇਸ ਵਾਰੀ ਸੱਤਾ ਕੋਟਲੀ ਵਾਲਾ ਰਿਕਾਰਡਸ ਤੇ ਇਹਨਾਂ ਦੀ ਬਾਬਾ ਜੀਵਨ ਸਿੰਘ ਦੀ ਵਾਰ ਰਿਲੀਜ਼ ਹੋਈ ਆ ਜੀ। ਤੇ ਅੱਜ ਆਪਾਂ ਤੁਹਾਨੂੰ ਸਾਰਿਆਂ ਸਰੋਤਿਆਂ ਨੂੰ Live ਇੱਕ ਜੋੜਾ ਚਮਕੌਰ ਇੱਕ ਜੋੜਾ ਸਰਹੰਦ ਤੇ ਬਾਬਾ ਜੀਵਨ ਸਿੰਘ ਦੀ ਵਾਰ Manjit Pappu ਜੀ ਨੂੰ ਬੇਨਤੀ ਕੀਤੀ ਹੈ ਜੀ, ਆਪਣੀ ਬੁਲੰਦ ਆਵਾਜ਼ ਦੇ ਵਿੱਚੋਂ ਸਰੋਤਿਆਂ ਦੇ ਰੂਬਰੂ ਕੀਤੀ ਜਾਵੇ। Manjit Pappu ਜੀ।
ਡਿੱਠੀ ਮੌਤ ਅਭਿਮਨੂ ਦੀ ਜਦੋਂ ਅਰਜਨ, ਢਿੱਲੀ ਹੱਥ ਚੋਂ ਤੀਰ ਕਮਾਨ ਹੋ ਗਈ। ਹੋ ਦਸ਼ਰਥ ਡਿੱਗ ਮਹੱਲਾਂ, ਦਸ਼ਰਥ ਡਿੱਗ ਮਹੱਲਾਂ ਤੋਂ ਕੂਚ ਕੀਤਾ, ਅੱਖਾਂ ਓਹਲਿਓਂ ਜਦੋਂ ਸੰਤਾਨ ਹੋ ਗਈ। ਤਾਨਸੈਨ ਸੁਣਿਆ ਜਦੋਂ ਪੁੱਤ ਮੋਇਆ, ਰਾਗ ਬੋਲਣੋਂ ਬੰਦ ਜ਼ਬਾਨ ਹੋ ਗਈ। ਐ ਭਾਈ ਧੰਨ ਮੇਰੇ ਕਲਗੀ ਵਾਲਿਆ ਤੂੰ, ਦੁੱਖ ਸੁੱਖ ਸਭ ਸਹਾਰ ਲਿੱਤਾ। ਹੋ ਪੁੱਤ ਇੱਕ ਮਰਿਆ ਜਰਿਆ ਨਹੀਂ ਜਾਂਦਾ, ਤੂੰ ਜੋੜਾ ਜੋੜਾ ਕਰਕੇ ਵਾਰ ਦਿੱਤਾ। ਹੋ ਪੁੱਤ ਇੱਕ ਮਰਿਆ ਜਰਿਆ ਨਹੀਂ ਜਾਂਦਾ, ਤੂੰ ਜੋੜਾ ਜੋੜਾ ਕਰਕੇ ਵਾਰ ਦਿੱਤਾ। ਇੱਕ ਜੋੜਾ ਚਮਕੌਰ ਇੱਕ ਜੋੜਾ ਸਰਹੰਦ, ਇੱਕ ਜੋੜਾ ਚਮਕੌਰ ਇੱਕ ਜੋੜਾ ਸਰਹੰਦ। ਇੱਕ ਨੀਹਾਂ ਚ ਖਲੋਤਾ, ਨੀਹਾਂ ਚ ਖਲੋਤਾ, ਦੂਜਾ ਲੜੇ ਵਿੱਚ ਜੰਗ। ਇੱਕ ਜੋੜਾ ਚਮਕੌਰ ਇੱਕ ਜੋੜਾ ਸਰਹੰਦ, ਇੱਕ ਜੋੜਾ ਚਮਕੌਰ ਇੱਕ ਜੋੜਾ ਸਰਹੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਆਪਾਂ ਤੁਹਾਡੇ ਕੋਲ ਬਾਬਾ ਜੀਵਨ ਸਿੰਘ ਦੀ ਵਾਰ ਜੋ ਇਸ ਸਾਲ ਰਿਲੀਜ਼ ਹੋਈ ਹੈ ਜੀ, ਉਹ ਵੀ ਸਾਡੇ ਸਰੋਤਿਆਂ ਦੀ ਰੂਬਰੂ ਕੀਤੀ ਜਾਵੇ ਜੀ। ਵਾਰ ਬਾਬਾ ਜੀਵਨ ਸਿੰਘ।
ਲਓ, ਇਹ ਵਾਰ ਸੱਤਾ ਕੋਟਲੀ ਵਾਲੇ ਦੇ ਚੈਨਲ ਤੋਂ ਰਿਲੀਜ਼ ਹੋਈ ਆ। ਸੀਸ ਤਲੀ ਤੇ ਰੱਖ ਕੇ ਵਾਰਨ ਵਾਰੀਆਂ ਤਾਰਨ ਤਾਰੀਆਂ ਮੈਂ ਬਲਹਾਰੀਆਂ ਸਤਿਗੁਰ ਆਪਣੇ। ਆਇਆ ਜਾਨ ਤਲੀ ਤੇ ਰੱਖ ਕੇ ਹੋ ਭਾਈ ਜੀਵਨ ਸਿੰਘ ਸਰਦਾਰ, ਭਾਈ ਜੀਵਨ ਸਿੰਘ ਸਰਦਾਰ, ਹੋ ਦਿੱਲੀ ਚੌਂਕ ਚਾਂਦਨੀ ਪਹੁੰਚ ਕੇ ਹੋ ਕੀਤੀ ਗੁਰਾਂ ਨੂੰ ਨਮਸਕਾਰ, ਹੋ ਕੀਤੀ ਗੁਰਾਂ ਨੂੰ ਨਮਸਕਾਰ। ਉਹਨੇ ਸੀਸ ਗੁਰਾਂ ਦਾ ਚੁੱਕਿਆ ਚੁੱਕਿਆ, ਅੱਜੋ ਦਾ ਤੁਰ ਪਿਆ ਹੋ ਕੇ ਹੁਸ਼ਿਆਰ। ਓ ਹੋ ਕਿਹੜਾ ਸੀਸ ਉਠਾ ਕੇ ਲੈ ਗਿਆ, ਸੀਸ ਉਠਾ ਕੇ ਲੈ ਗਿਆ, ਮੱਚ ਗਈ ਦੇ ਹਾਹਾਕਾਰ। ਆਈਆਂ ਫੌਜਾਂ ਦੇ ਵਿੱਚ ਭਾਜੜਾਂ, ਉਹ ਸਾਰੇ ਮੱਚ ਗਈ ਹਾਹਾਕਾਰ। ਉਹ ਪਈਆਂ ਫੌਜਾਂ ਦੇ ਵਿੱਚ ਭਾਜੜਾਂ, ਉਹ ਸਾਰੇ ਮੱਚ ਗਈ ਹਾਹਾਕਾਰ। ਖੱਬਾ ਹੱਥ ਗੁਰਾਂ ਦੇ ਸੀਸ ਤੇ, ਸੀਸ ਤੇ, ਉਹ ਸੱਜੇ ਹੱਥ ਲਿਸ਼ਕੇ ਤਲਵਾਰ।